ਪਲਾਸਟਿਕ ਬੈਗ ਫ੍ਰੀ ਡੇ ਹੈ, ਜਿਹਦੇ ਵਿੱਚ ਇਹ ਅਪੀਲ ਕੀਤੀ ਜਾਂਦੀ ਹੈ ਕਿ ਜਿਹੜੇ ਪਲਾਸਟਿਕ ਬੈਗ ਹੈ, ਉਹਨੂੰ ਅਸੀਂ ਨਾ ਕਹੀਏ। Say no to plastic bag. Plastic bag ਦਾ ਉਪਯੋਗ ਬਿਲਕੁਲ ਬੰਦ ਕਰੀਏ, ਉਹਦੀ ਜਗ੍ਹਾ ਅਸੀਂ ਕੱਪੜੇ ਦੇ ਥੈਲੇ, ਜਿਹੜੇ ਇੱਥੇ ਅੱਜ ਨਗਰ ਕੌਂਸਲ ਨਵਾਂਸ਼ਹਿਰ ਦੇ ਨਾਲ ਮਿਲ ਕੇ ਇੱਥੇ ਅਸੀਂ ਕੋਠੀ ਰੋਡ ਵਿਖੇ ਵੰਡ ਰਹੇ ਹਾਂ, ਤੇ ਰਾਹਗੀਰਾਂ ਨੂੰ ਅਪੀਲ ਕਰਾਂਗੇ ਕਿ ਇਸ ਬੈਗ ਨੂੰ ਆਪਣੀ ਵਰਤੋਂ ਵਿੱਚ ਲਿਆਓ। ਜਿੱਥੇ ਵੀ ਪਲਾਸਟਿਕ ਬੈਗ ਅਸੀਂ ਯੂਜ਼ ਕਰਦੇ ਹਾਂ, ਉਹਦਾ ਸਮਾਨ ਇਹਦੇ ਵਿੱਚ ਪਾਈਏ। ਸਾਡੇ ਨਾਲ ਨਗਰ ਕੌਂਸਲ ਨਵਾਂਸ਼ਹਿਰ ਤੋਂ ਐਮਈ ਸਾਹਿਬ ਮੌਜੂਦ ਨੇ। ਮੈਂ ਇਹਨਾਂ ਨੂੰ ਕਹੂੰਗਾ ਕਿ ਅੱਜ ਦੇ ਇਸ ਵਿਸ਼ੇਸ਼ ਦਿਨ ਤੇ ਆਪਣਾ plastic say no to plastic ਦਾ ਸੰਦੇਸ਼ ਦਿਓ।
ਅੱਜ ਪੰਜਾਬ ਸਰਕਾਰ ਵੱਲੋਂ ਵੀ ਵਰਲਡ ਨੋ ਪਲਾਸਟਿਕ ਡੇ ਮਨਾਇਆ ਜਾ ਰਿਹਾ ਹੈ। ਉਹਦੀ ਮੁਹਿੰਮ ਤਹਿਤ ਅਸੀਂ ਆਪਣੀ ਇੱਕ ਮਿਸ਼ਨ ਲਾਈਫ, ਇਹਨਾਂ ਨੇ ਇੱਕ ਮਿਸ਼ਨ ਲਾਈਫ ਚਲਾਇਆ, ਜੋ ਕਿ ਲਾਈਫ ਲਈ ਬਹੁਤ ਜ਼ਰੂਰੀ ਹੈ ਪੋਲੀਥੀਨ ਨੂੰ ਬੈਨ ਕਰਨਾ। ਮਿਸ਼ਨ ਲਾਈਫ ਲਈ ਅਸੀਂ ਸਾਰੇ ਅੱਜ ਹੋਏ ਲਾਈਵ ਹੋਏ ਆ ਕਿ ਮੇਰੀ ਸਾਰੇ ਸ਼ਹਿਰ ਨਵਾਂ ਸ਼ਹਿਰ ਨੂੰ, ਮੇਰੇ ਕੋਲ ਤਾਂ ਜ਼ਿਲ੍ਹੇ ਦਾ ਚਾਰਜ ਹੈ, ਸਾਰੇ ਨਵਾਂ ਸ਼ਹਿਰ ਜ਼ਿਲ੍ਹੇ ਨੂੰ ਇਹ ਅਪੀਲ ਹੈ ਵੀ ਆਪਣੇ ਪਲਾਸਟਿਕ ਨੂੰ ਖਤਮ ਕਰੀਏ। ਆਪਣੀ ਆਉਣ ਵਾਲੀਆਂ ਜਿਹੜੀਆਂ ਜਨਰੇਸ਼ਨਸ ਆ, ਉਹਨੂੰ ਸੇਵ ਕਰਨ ਲਈ ਤੇ ਆਪਣੀ ਲਾਈਫ ਸੇਵ ਕਰਨ ਲਈ ਆਪਾਂ ਪਲਾਸਟਿਕ ਨੂੰ ਬਿਲਕੁਲ ਡਿਸਕਾਰਡ ਕਰ ਦਈਏ, ਉਹਦੀ ਜਗ੍ਹਾ ਕੱਪੜੇ ਦੇ ਬੈਗ ਯੂਜ਼ ਕਰੀਏ। ਪਲਾਸਟਿਕ ਇੱਕ ਇੱਕ ਹਜ਼ਾਰ ਸਾਲ ਤੱਕ ਨਹੀਂ ਗਲਦਾ। ਸਾਨੂੰ ਪਤਾ ਵੀ ਅਸੀਂ ਸੋਲਿਡ ਵੇਸਟ ਦੀ ਕਿੰਨੀ ਪ੍ਰੋਬਲਮ ਚਾਹੁੰਦੇ ਆ, ਪਲਾਸਟਿਕ ਦੀਆਂ ਬੇਲਸ ਬਣਾਉਂਦੇ ਆ, ਪਲਾਸਟਿਕ ਨੂੰ ਸੈਗਰੀਗੇਟ ਕਰਾਉਂਦੇ ਆ। ਉਹ ਸਾਰੀਆਂ ਪ੍ਰੋਬਲਮਸ ਦਾ ਹੱਲ ਇਹ ਆ ਵੀ ਕੱਪੜੇ ਦਾ ਬੈਗ ਲਿਜਾਈਏ, ਪਲਾਸਟਿਕ ਨੂੰ ਬਿਲਕੁਲ ਖਤਮ ਕਰੀਏ, ਜੜੋਂ ਹੀ ਖਤਮ ਕਰ ਦਈਏ। ਇੱਕ ਬੜੀ ਵੱਡੀ ਬਿਮਾਰੀ ਆ ਕੈਂਸਰ ਵੀ ਇਹਦੇ ਤੋਂ ਪੈਦਾ ਹੁੰਦਾ, ਹੋਰ ਕਈ ਬਿਮਾਰੀਆਂ ਦੀ ਜੜ ਇਹ ਆ। ਜੜ ਨੂੰ ਇਰੈਡੀਕੇਟ ਕਰਨ ਲਈ ਅੱਜ ਇਹ ਨੋ ਪਲਾਸਟਿਕ ਡੇ ਮਨਾਈਏ ਤੇ ਮੇਰੀ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਹੈ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਪਲਾਸਟਿਕ ਨੂੰ ਨਾ ਕਰਕੇ ਤੇ ਆਪਣੇ ਕੱਪੜਿਆਂ ਵਾਲੇ ਜੋ ਪੁਰਾਣਾ ਓਲਡ ਸਿਸਟਮ ਸੀਗਾ ਸਾਡਾ, ਦਹੀਂ ਲੈਣ ਜਾਣਾ ਜਾਂ ਦੂਜੇ ਲੈਣਾ, ਸਟੀਲ ਦਾ ਅੱਗੇ ਡੋਲੂ ਲੈ ਕੇ ਜਾਂਦੇ ਸੀ, ਉਹੀ ਓਲਡ ਸਿਸਟਮ ਦੇ ਵਿੱਚ ਆਪਾਂ ਆਈਏ। ਪਲਾਸਟਿਕ ਨੂੰ ਨੋ ਕਰਕੇ ਆਪਣੀ ਲਾਈਫ ਨੂੰ ਹੋਰ ਆਪਾਂ ਬਿ- ਬਿਮਾਰੀਆਂ ਤੋਂ ਫ੍ਰੀ ਬਣਾਈਏ। Thank you.
ਅੱਜ ਨੋ ਪਲਾਸਟਿਕ ਡੇ ਦੇ ਸਬੰਧ ਦੇ ਵਿੱਚ ਨਵਾਂਸ਼ਹਿਰ ਮਿਊਨਿਸਪਲ ਕੌਂਸਲ ਦੇ ਵੱਲੋਂ ਅਤੇ ਸਾਡੇ ਸਮਾਜ ਸੇਵਕ ਇਹਨਾਂ ਵੱਲੋਂ, ਮਨੋਜ ਕੰਡਾ ਜੀ ਆ, ਇਹਨਾਂ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਕਿ ਸ਼ਹਿਰ ਦੇ ਵਿੱਚ ਆਪਾਂ ਲੋਕਾਂ ਨੂੰ ਜਾਗਰੂਕ ਕਰੀਏ ਕਿ ਜੇ ਆਪਾਂ ਪਲਾਸਟਿਕ ਦੇ ਬੈਗ ਨਾ ਲਿਆਵਾਂਗੇ, ਨਾ ਵਰਤਾਂਗੇ, ਉਹਦੀ ਜਗ੍ਹਾ ਕੱਪੜੇ ਦੇ ਬੈਗ ਵਰਤਾਂਗੇ, ਤਾਂ ਸ਼ਹਿਰ ਦੇ ਵਿੱਚ, ਦੁਨੀਆ ਦੇ ਵਿੱਚ ਜਿਹੜੀ ਕੂੜੇ ਦੀ ਸਮੱਸਿਆ ਆ, ਉਹ ਬਹੁਤ ਵੱਡੇ ਲੈਵਲ ਤੇ ਉਹਦਾ ਜਿਹੜਾ ਸਮਾਧਾਨ ਜਲਦੀ ਹੋ ਸਕਦਾ। ਕਿਉਂਕਿ ਜਦੋਂ ਆਪਾਂ ਪੋਲੀਥੀਨ ਆਉਂਦਾ ਮਾਰਕੀਟ ਦੇ ਵਿੱਚ, ਮਾਰਕੀਟ ਦੇ ਵਿੱਚੋਂ ਕੂੜੇ ਦੇ ਢੇਰਾਂ ਤੇ ਜਾਂਦਾ, ਤਾਂ ਉਹਨੂੰ ਡਿਸਪੋਜ਼ ਆਫ ਕਰਨਾ, ਉਹਨੂੰ ਖਤਮ ਕਰਨਾ ਬਹੁਤ ਹੀ ਮੁਸ਼ਕਲ ਗੱਲ ਆ। ਜਿੱਦਾਂ ਕਿ ਐਮਈ ਸਾਹਿਬ ਨੇ ਦੱਸਿਆ ਕਿ ਹਜ਼ਾਰਾਂ ਸਾਲ ਲੱਗ ਕੇ ਵੀ ਜਿਹੜੀ ਆ ਪਲਾਸਟਿਕ ਖਤਮ ਨਹੀਂ ਹੁੰਦੀ। ਇਸ ਕਰਕੇ ਆਪਾਂ ਸਾਰੇ ਸ਼ਹਿਰ ਵਾਸੀਆਂ ਨੂੰ ਸਾਡੀ ਪੁਰਜੋਰ ਅਪੀਲ ਹੈ ਕਿ ਆਪਾਂ ਕੱਪੜੇ ਦੇ ਬੈਗ ਯੂਜ਼ ਕਰੀਏ, ਜਿਹੜੇ ਪਲਾਸਟਿਕ ਦੇ ਬੈਗ ਆ ਉਹਨਾਂ ਦੀਆਂ ਵਰਤੋਂ ਤੋਂ ਬਿਲਕੁਲ ਗੁਰੇਜ਼ ਕਰੀਏ। ਧੰਨਵਾਦ।
ਡਾਕਟਰ ਕਮਲਜੀਤ ਜੀ ਸੀਨੀਅਰ ਮੈਂਬਰ ਨੇ ਕੌਂਸਲ ਦੇ, ਉਹਨਾਂ ਨਾਲ ਐਮਈ ਸਾਹਿਬ ਹਰਜਿੰਦਰ ਸਿੰਘ ਸੇਠੀ ਜੀ, ਨਾਲ ਸੈਨੇਟਰੀ ਇੰਸਪੈਕਟਰ ਦੀਪਮਾਲਾ ਮੈਮ ਜੀ, ਨਾਲ ਬਬਲੂ ਜੀ, ਅੰਕੁਸ਼ ਜੀ ਐਸਕੇਟੀ ਤੋਂ। ਮੈਂ ਹਰਿਆਵਲ ਪੰਜਾਬ ਦੇ ਜ਼ਿਲ੍ਹਾ ਕਨਵੀਨਰ ਹੋਣ ਦੇ ਨਾਤੇ ਇਹ ਇਨ- ਦੁੱਖ ਸਮਝਦਾ ਵਾਂ ਕਿ ਜਿੰਨਾ ਵੱਡਾ ਇਹ ਅ, ਕਸ਼ਟ ਨਗਰ ਕੌਂਸਲ ਦੇ ਉੱਪਰ ਜਿਹੜਾ ਸੈਗਰੀਗੇਸ਼ਨ ਦਾ ਪਿਆ ਹੋਇਆ ਵਾ, ਉਹ ਨਗਰ ਕੌਂਸਲ ਤੇ ਨਹੀਂ ਪਿਆ ਹੋਇਆ, ਉਹ ਸਾਡੇ ਤੇ ਵੀ ਉਨਾ ਪਿਆ ਹੋਇਆ। ਕਿਉਂਕਿ ਜੇ- ਜੇ EMPLOYEE ਰੱਖੇ ਜਾਣਗੇ ਇਹਨਾਂ ਨੂੰ ਅਲੱਗ ਕਰਨ ਨੂੰ, ਸੈਗਰੀਗੇਟ ਕਰਨ ਦੇ ਉੱਤੇ, ਗਿੱਲਾ ਕੂੜਾ ਸੁੱਕਾ ਕੂੜਾ ਕਰਨ ਦੇ ਉੱਤੇ ਮੁਲਾਜ਼ਮ ਰੱਖੇ ਜਾਣਗੇ, ਉਹ ਸਾਰਾ ਜਿਹੜਾ ਖਰਚਾ ਹੈ ਉਹ ਸਾਡੇ ਸਿਰ ਤੇ ਪੈਣ ਵਾਲਾ ਹੈ ਲੋਕਾਂ ਦੇ। ਸੋ ਅਸੀਂ ਛੋਟੇ-ਛੋਟੇ ਕਦਮ ਆਪਣੇ ਘਰਾਂ 'ਚ ਕਰੀਏ। ਅਸੀਂ ਕੂੜੇ ਨੂੰ ਇਕੱਠਾ ਹੋਣੇ ਨਾ ਦਈਏ ਡਸਟਬਿਨ ਦੇ ਵਿੱਚ। ਜੇ ਗੱਤਾ ਆਂਦਾ ਹੈ ਤਾਂ ਉਹਨੂੰ ਗੱਤਾ ਅਲੱਗ ਰੱਖੀਏ, ਉਹ ਅਲੱਗ ਉਹ ਗੱਤਾ ਅਲੱਗ ਕਰਕੇ ਕਬਾੜੀਏ ਨੂੰ ਦਈਏ। ਜਿਹੜੀ ਚੀਜ਼ ਵੇਚਣ ਵਾਲੀ ਹੈ ਉਹਨੂੰ ਵੇਚੀਏ। ਜਿਹੜੀ ਕੋਈ ਹੈਜ਼ਰਡ ਮਟੀਰੀਅਲ ਹੈ ਉਹਨੂੰ ਅਲੱਗ ਰੱਖੀਏ। ਕੋਈ ਗਿੱਲਾ ਕੂੜਾ ਹੈ ਉਹਨੂੰ ਅਲੱਗ ਰੱਖ ਕੇ ਨਗਰ ਕੌਂਸਲ ਦੇ ਨਾਲ ਸੰਪਰਕ ਕਰਕੇ, ਉਹਨਾਂ ਦੇ ਸਫਾਈ ਕਰਮਚਾਰੀਆਂ ਨਾਲ ਸੰਪਰਕ ਕਰਕੇ ਡੰਪ ਤੇ ਸੁਰੱਖਿਅਤ ਰੂਪ 'ਚ ਪਹੁੰਚਾਈਏ, ਤਾਂ ਕਿ ਉਹਦੀ ਜਿਹੜੀ ਹੈ ਅੱਗੇ ਪ੍ਰੋਸੈਸਿੰਗ ਹੋ ਸਕੇ। ਸੁੱਕੇ ਫਲਾਂ ਦੇ ਛਿਲਕੇ ਘਰ ਆ ਰਹੇ ਨੇ, ਕੋਈ ਸਿਟਰਿਕ ਫੂਡ ਦੇ ਛਿਲਕੇ ਨੇ, ਉਹਨਾਂ ਨੂੰ ਅਸੀਂ ਬਾਇਓ ਐਂਜ਼ਾਈਮ ਬਣਾਈਏ। ਔਰ ਘਰ ਦੇ ਵਿੱਚ ਜਿੰਨੀਆਂ ਬੋਟਲਸ ਅਸੀਂ ਮੰਗਾ ਰਹੇ ਹਾਂ, ਹਾਰਪਿਕ ਦੀਆਂ ਮੰਗਾ ਰਹੇ ਹਾਂ, ਸ਼ੈਂਪੂ ਦੀਆਂ ਬੋਟਲ, ਉਹ ਅਸੀਂ ਬਾਇਓ ਐਂਜ਼ਾਈਮ ਤਿਆਰ ਕਰਕੇ ਆਪਣੇ ਘਰਾਂ ਦੇ ਵਿੱਚ ਉਹ ਕਾਫੀ ਹੱਦ ਤੱਕ ਅਸੀਂ ਉਸ ਪਲਾਸਟਿਕ ਨੂੰ ਵੀ ਘਟਾ ਸਕਦੇ ਹਾਂ। ਸੋ ਪਲਾਸਟਿਕ ਕਈ ਤਰ੍ਹਾਂ ਦੀ ਹੈ, ਜਿਹੜੀ ਡਾਕਟਰ ਸਾਹਿਬ ਨੇ ਗੱਲ ਕੀਤੀ ਹੈ ਆਪਾਂ ਉੱਤੇ ਚੱਲਣਾ ਹੈ ਕਿ ਸਾਡੀ ਐਨਕ ਦੇ ਵਿੱਚ ਵੀ ਲੱਗਿਆ ਪਲਾਸਟਿਕ ਹੈ, ਪਰ ਉਹ ਬਹੁਤ ਲੰਬੇ ਸਮੇਂ ਤੱਕ ਅਸੀਂ ਯੂਜ਼ ਕਰਦੇ ਹਾਂ, ਇਸ ਕਰਕੇ ਉਹ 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 ਐਡੀ ਵੱਡੀ ਸਮੱਸਿਆ ਨਹੀਂ ਹੈ। ਪਰ ਜਿਹੜੀ ਸ- ਗਲਦੀ ਨਹੀਂ ਆ, ਆਪਾਂ ਸੜਕ ਤੇ ਸਿੱਟ ਦਿੰਦੇ ਆ ਖਾ ਕੇ, ਵੈਲੀਜ਼ ਦੇ ਉੱਪਰ ਜਾ ਕੇ ਆਪਾਂ ਚਿਪਸ ਦੇ ਪੈਕਟ ਸਿੱਟ ਰਹੇ ਆ, ਬੋਟਲ ਸਿੱਟ ਰਹੇ ਆ ਪਾਣੀ ਵਾਲੀਆਂ, ਛੋਟੇ ਗਲਾਸਿਸ ਸਿੱਟ ਰਹੇ ਆ। ਧਾਰਮਿਕ ਸੰਗਠਨ ਵੀ ਅੱਗੇ ਆਣ, ਬਰਤਨ ਬੈਂਕ ਬਣਾਉਣ, ਕਿਉਂਕਿ ਅਸੀਂ ਇੱਕ ਛੋਟੀ ਜਿਹੀ ਪਾਰਟੀ ਕਰਦੇ ਹਾਂ, ਕਾਫੀ ਹੱਦ ਵਿੱਚ ਪਲੇਟਾਂ ਚੱਕ ਕੇ ਬਾਹਰ ਸੁੱਟ ਦਿੰਦੇ ਹਾਂ, ਉਹ ਨਗਰ ਕੌਂਸਲ ਲਈ ਸਾਡੇ ਲਈ ਵਿਪਤਾ ਦੀ ਘੜੀ ਖੜੀ ਹੋ ਜਾਂਦੀ ਹੈ। ਸੋ ਅਸੀਂ ਬਰਤਨ ਬੈਂਕ ਵੀ ਬਣਾਈਏ, ਛੋਟੇ ਛੋਟੇ ਪ੍ਰਯਾਸਾਂ ਦੇ ਨਾਲ ਅਸੀਂ ਸਮਾਜ ਨੂੰ ਵਿਕਸਿਤ ਭਾਰਤ ਵੱਲ ਲੈ ਕੇ ਜਾਈਏ, ਨਹੀਂ ਤਾਂ ਇਹ ਵਿਕਸਿਤ ਭਾਰਤ ਕਿਤਾਬਾਂ 'ਚ ਹੀ ਰਹਿ ਜਾਏਗਾ ਔਰ ਇਹ ਇਹ ਬਣਨਾ ਬਹੁਤ ਦੂਰ ਦੀ ਗੱਲ ਹੈ। ਅਸੀਂ ਹੀ ਬਣਾਉਣਾ ਹੈ ਲੋਕਾਂ ਨੇ ਮਿਲ ਕੇ। ਸੋ ਆਪਾਂ ਸਾਰੇ ਮਿਲ ਕੇ ਨਗਰ ਕੌਂਸਲ ਦੇ ਨਾਲ ਖੜੀਏ ਔਰ ਉਹਨਾਂ ਦੇ ਨਾਲ ਜੋ ਉਹ ਸਾਡੇ ਤੋਂ ਹੈਲਪ ਲੈਣਾ ਚਾਹੁੰਦੇ ਨੇ ਸੁਸਾਇਟੀ ਤੋਂ, ਸਾਡਾ ਕੀ ਰੋਲ ਹੈ ਆਪਾਂ ਉਹ ਨਿਭਾਈਏ ਔਰ ਉਹ ਵੀ ਆਪਣਾ ਜਿਹੜਾ ਰੋਲ ਹੈ ਫਿਰ ਤਦੇ ਅੱਛੇ ਤਰੀਕੇ ਨਾਲ ਨਿਭਾ ਪਾਉਣਗੇ। ਇਹਨਾਂ ਸ਼ਬਦਾਂ ਰਾਹੀਂ ਮੈਂ ਸਾਰੀ ਟੀਮ ਦਾ, ਸਾਰੇ ਜਿੰਨੇ ਇੱਥੇ ਅੱਜ ਪਹੁੰਚੇ ਹਨ ਇਸ ਮੈਸੇਜ ਨੂੰ ਦੇਣ ਲਈ, ਮੈਂ ਉਹਨਾਂ ਦਾ ਧੰਨਵਾਦ ਕਰਦਾ।